ਪੰਜਾਬ ਦੀ ਖੇਤੀ ਅਤੇ ਕਿਸਾਨਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਖਾਤਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਖੇਤੀ ਨੀਤੀ ਬਣਾ ਰਹੀ ਹੈ। ਖੇਤੀ ਨੀਤੀ ਦੇ ਜ਼ਰੀਏ ਸੂਬੇ ਦੇ ਸੱਠ ਸਾਲਾਂ ਤੋਂ ਉੱਪਰ ਦੇ ਕਿਸਾਨਾਂ ਨੂੰ ਮਹੀਨਾਵਾਰ ਪੈਨਸ਼ਨ ਦਿੱਤੀ ਜਾਵੇਗੀ। ਇਸ ਪੈਨਸ਼ਨ ਨੀਤੀ ਵਿੱਚ ਸੂਬੇ ਭਰ ਦੇ ਛੋਟੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਤਰਜੀਹ ਦਿੱਤੀ ਜਾਵੇਗੀ।
ਸਰਕਾਰ ਨੇ ਪੈਨਸ਼ਨ ਦਾ ਕਿਸਾਨਾਂ ਦੇ ਲਈ, ਉਸ ਦੇ ਲਈ ਬਹੁਤ ਬਹੁਤ ਧੰਨਵਾਦ ਆ ਤੇ ਉਸ ਦੇ ਨਾਲ ਕਿਸਾਨਾਂ ਦੇ ਬਹੁਤ ਖਰਚਿਆਂ ਦਾ ਫਰਕ ਪਵੇਗਾ ਤੇ ਖੇਤੀ ਦੇ ਨਾਲ ਨਾਲ ਜਿਹੜੇ ਪੈਨਸ਼ਨ ਦਾ ਪੈਸੇ ਨੇਗੇ, ਉਹ ਕਿਸੇ ਹੱਦ ਤੱਕ ਕੰਮ ਆਉਣਗੇ ਤੇ ਬਹੁਤ ਬਹੁਤ ਸਰਕਾਰ ਦਾ ਧੰਨਵਾਦ।
ਇਹ ਜਿਹੜੇ ਫੈਸਲੇ ਸਰਕਾਰ ਨੇ ਪੈਨਸ਼ਨਾਂ ਦੇ ਲਏ ਨੇ ਜੀ, ਸਾਡੇ ਵਾਸਤੇ ਠੀਕ ਨੇ।
ਜਿਹੜਾ ਪਿਲਸਣ ਦਾ ਫੈਸਲਾ ਲਿਆ ਜੀ, ਇਹ ਬਹੁਤ ਵਧੀਆ, ਕਿਸਾਨਾਂ ਵਾਸਤੇ ਬਹੁਤ ਵਧੀਆ ਜੀ, ਲਾਹੇਵੰਦ ਆ।
ਮੇਰੇ ਬਹਾਨੇ ਸਹੀ, ਪਲ ਦੋ ਪਲ ਲਈ ਸਹੀ, ਤੁਹਾਡੇ ਚਿਹਰਿਆਂ ਤੇ ਮੁਸਕਰਾਹਟ ਆਈ ਹੈ। ਬਸ ਇਹ ਹੈ, ਚਾਰ ਬੰਦਿਆਂ ਦੀ ਜ਼ਿੰਦਗੀ ਦਾ ਸੁਧਾਰ ਕਰ ਦੋ। ਸੋ ਜੇ ਲੋਕਾਂ ਦੇ ਚੁੱਲ੍ਹੇ ਬਚਣਗੇ, ਜੇ ਲੋਕ ਬਚਣਗੇ, ਤਾਈਓ ਅਸੀਂ ਮੰਤਰੀ ਹਾਂ, ਤਾਈਓ ਮੁੱਖ ਮੰਤਰੀ ਹਾਂ। ਜੇ ਲੋਕ ਹੀ ਨਾ ਰਹੇ, ਕਿਹਦੇ ਮੁੱਖ ਮੰਤਰੀ ਬਣੋਗੇ?
ਖੇਤੀ ਮਜਬੂਰੀ ਦਾ ਧੰਦਾ ਨਾ ਬਣੇ ਕਿ ਖੇਤੀ ਕਰਨੀ ਹੀ ਪੈਣੀ ਹੈ। ਖੇਤੀ ਲਾਹੇਵੰਦ ਧੰਦਾ ਬਣੇ, ਕਿਸਾਨ ਆਪਣੇ ਪੈਰਾਂ ਸਿਰ ਖੜਾ ਹੋਵੇ ਤੇ ਪੰਜਾਬ ਦਾ ਕਿਸਾਨ ਫੇਰ ਦਮਾਮੇ ਮਾਰਦਾ ਮੇਲਿਆਂ 'ਚ ਜਾਵੇ, ਪੰਜਾਬ ਦਾ ਕਿਸਾਨ ਫੇਰ ਖੁਸ਼ਹਾਲ ਹੋਵੇ।
ਪੰਜਾਬ ਸਰਕਾਰ ਦਾ ਇੱਕੋ ਵਾਅਦਾ, ਕਿਸਾਨ ਨੂੰ ਹੋਵੇ ਮੁਨਾਫਾ ਜ਼ਿਆਦਾ।